ਦੋਸਤੋ, ਅੱਜ ਆਪਾਂ ਸੁਨਾਮ ਹੈਗੇ ਆਂਗੇ ਦੀਪਾ ਜੀ ਦੇ ਦਫ਼ਤਰ ਮੂਹਰੇ ਤੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਜਿਹੜੇ ਦੀਪਾ ਜੀ ਦੇ ਹੁਣ ਬੈਨਰ ਲੱਗੇ ਹੋਏ ਨੇ, ਉਹ ਇਹ ਲੱਗੇ ਹੋਏ ਹੈਗੇ, ਕਾਂਗਰਸ ਪਾਰਟੀ ਜਿੰਦਾਬਾਦ, ਰਜਿੰਦਰ ਸਿੰਘ ਦੀਪਾ ਜੀ। ਦੋਸਤੋ, ਕਿਸ ਕੁਛ ਦਿਨ ਪਹਿਲਾਂ ਇੱਥੇ ਅਕਾਲੀ ਦਲ ਦੇ ਬੈਨਰ ਲੱਗੇ ਹੋਏ ਸੀਗੇ, ਇਹਨਾਂ ਦੀ ਘਰ ਵਾਪਸੀ ਹੋਈ ਹੈ ਔਰ ਮਰੀ ਪਈ ਕਾਂਗਰਸ ਨੂੰ, ਵੈਂਟੀਲੇਟਰ ਤੇ ਪਈ ਕਾਂਗਰਸ ਨੂੰ ਦੇਖੋ ਕਿੰਨੀ ਕੁ ਸਪੋਰਟ ਹੁੰਦੀ ਹੈ ਤੇ ਕਿੰਨਾ ਕੁ ਉਹ ਕਰਦੇ ਨੇਗੇ, ਉਠਾਉਂਦੇ ਨੇ। ਦੇਖਦੇ ਹਾਂ ਵੀ ਇਹ ਕਾਂਗਰਸ ਨੂੰ ਉੱਪਰ ਚੱਕ ਸਕਦੇ ਨੇ ਜਾਂ ਕਿੱਦਾਂ ਹੁੰਦਾ ਹੈਗਾ, ਕੀ ਗੱਲ ਹੁੰਦੀ ਹੈ, ਕੀ ਬਾਤ ਹੁੰਦੀ ਹੈਗੀ, ਆਉਣ ਵਾਲਾ ਸਮਾਂ ਦੱਸੂਗਾ। ਪਰ ਲੱਗਦਾ ਮਾਹੌਲ ਦੇਖ ਕੇ ਇੱਦਾਂ ਲੱਗਦਾ ਵੀ ਕਾਂਗਰਸ ਦੇ ਵਿੱਚ ਜਾਨ ਪਈ ਹੁੰਦੀ ਹੈ ਜਿਵੇਂ। ਤੇ ਕਾਂਗਰਸ ਪਾਰਟੀ ਦੇ ਦਫ਼ਤਰ ਹੈਗਾ ਇਹ ਬਣਾਇਆ ਹੋਇਆ। ਹੋਰ ਕਾਂਗਰਸ ਪਾਰਟੀ ਦਾ ਦਫ਼ਤਰ ਇਹ ਬਣਿਆ ਹੋਇਆ ਤੇ ਇਹਦੇ ਅੱਜ ਰੌਣਕਾਂ ਨੇਗੀਆਂ। ਕਹਿੰਦੇ ਨਹੀਂ ਹੁੰਦੇ, ਤੇਰੇ ਵਿਹੜੇ ਵਿੱਚ ਰੌਣਕਾਂ ਆਈਆਂ। ਅਸੀਂ ਤਾਂ ਇਹੀ ਕਹਿੰਦੇ ਹਾਂ, ਦੁਆਵਾਂ ਕਰਦੇ ਹਾਂ ਵੀ ਕਾਂਗਰਸ ਪਾਰਟੀ ਦੁਬਾਰਾ ਉੱਠੇ ਤੇ ਆਪਣੀ ਉਹ ਕਰੇ, ਪਹਿਲਾਂ ਵਾਂਗੂ ਕਾਮਯਾਬੀ ਪ੍ਰਾਪਤ ਕਰੇ। ਪਰ ਜਿਸ ਹਿਸਾਬ ਨਾਲ, ਜਿਸ ਸਿਸਟਮ ਦੇ ਤਹਿਤ ਦੀਪਾ ਜੀ ਕੁਝ ਟਾਈਮ ਪਹਿਲਾਂ ਅਕਾਲੀ ਦਲ 'ਚ ਸੀਗੇ, ਅੱਜ ਕਾਂਗਰਸ 'ਚ ਨੇ, ਤਾਂ ਕਾਂਗਰਸ ਪਾਰਟੀ ਕਿੱਥੇ ਕੁ ਤੱਕਰ ਜਾ ਸਕਦੀ ਹੈ ਜਾਂ ਕਿੰਨਾ ਕੁ ਉੱਠ ਸਕਦੀ ਹੈ ਉੱਪਰ ਨੂੰ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ। ਬਾਕੀ ਜੇ ਚਲੋ ਦੇਰ ਆਏ ਦਰੁਸਤ ਆਏ, ਦੀਪਾ ਜੀ ਵਾਪਸ ਆਏ ਨੇਗੇ, ਘਰ ਵਾਪਸੀ ਹੋਈ ਹੈ। ਤਾਂ ਆ ਸਾਹਮਣੇ ਇਹਨਾਂ ਦੇ ਇੱਧਰ ਅਮਨ ਅਰੋੜਾ ਜੀ ਦਾ ਹੈਗਾ ਤੇ ਸਾਲਾ ਭਣੋਈਆ ਹੈਗੇ ਨੇ, ਆਪਸ 'ਚ ਰਿਸ਼ਤੇਦਾਰੀ ਦਾ ਮਾਮਲਾ, ਪਰ ਕਹਿੰਦਾ ਨਹੀਂ ਹੁੰਦਾ ਵੀ ਵੱਟ ਦਾ ਵੈਰ ਵੀ ਜੱਟ ਨੂੰ ਮਾੜਾ ਹੁੰਦਾ ਹੈਗਾ, ਉਹ ਕੰਮ ਦੀ ਤਰ੍ਹਾਂ ਇੱਥੇ ਵੀ ਇਹਨਾਂ ਦਾ ਇਹੀ ਹੈਗਾ। ਇੱਧਰਲੇ ਪਾਸੇ ਕਾਂਗਰਸ ਹੈ, ਉੱਧਰਲੇ ਪਾਸੇ ਆਮ ਆਦਮੀ ਪਾਰਟੀ ਹੈ। Thank you ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ।